ਇੱਕ ਪਾਸੇ ਤਾਂ ਜਿੱਥੇ ਫਗਵਾੜਾ ਵਿੱਚ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ, ਉੱਥੇ ਹੀ ਚੋਰ ਅਤੇ ਲੁਟੇਰੇ ਵੀ ਬੇਖੌਫ ਹੋ ਕੇ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਗੁਰੇਜ਼ ਨਹੀਂ ਕਰ ਰਹੇ। ਅਜਿਹਾ ਹੀ ਲੁੱਟ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਮਾਡਲ ਟਾਊਨ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਇੱਕ ਲੁਟੇਰਾ ਇੱਕ ਮਹਿਲਾ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਝਪਟ ਕੇ ਫਰਾਰ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਜਗਪ੍ਰੀਤ ਕੌਰ ਬੇਦੀ ਨੇ ਦੱਸਿਆ ਸੀ ਉਹ ਤੇ ਉਸ ਦੀ ਭੂਆ ਰੁਪਿੰਦਰ ਕੌਰ ਬਾਜ਼ਾਰ ਤੋਂ ਸਮਾਨ ਲੈ ਕੇ ਵਾਪਸ ਘਰ ਆ ਰਹੀਆਂ ਸਨ ਤੇ ਜਦੋਂ ਉਹਨਾਂ ਨੇ ਆਪਣੇ ਘਰ ਦਾ ਮੋੜ ਮੁੜਿਆ ਤਾਂ ਇੱਕ ਮੋਟਰਸਾਈਕਲ ਦੇ ਸਵਾਰ ਨੌਜਵਾਨ ਆਇਆ ਤੇ ਉਸ ਦੀ ਭੂਆ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਝਪਟ ਲਈ ਤੇ ਫਰਾਰ ਹੋ ਗਿਆ, ਜਿਸ ਨਾਲ ਉਹਨਾਂ ਦਾ ਤਕਰੀਬਨ 3 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਆਪਣਾ?
ਹਾਂਜੀ, ਰੁਪਿੰਦਰ ਕੌਰ।
ਹਾਂਜੀ, ਕਿੱਥੇ ਰਹਿੰਦੇ ਆਪਾਂ?
ਅਸੀਂ ਮਾਡਲ ਟਾਊਨ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਅੱਜ ਇਕੱਠ ਇੱਥੇ ਹੋਏ?
ਅਸੀਂ ਮਾਰਕੀਟ ਤੋਂ ਆ ਰਹੇ ਸੀ, ਅਸੀਂ ਆਪਣੀ ਕੋਠੀ ਵੱਲ ਮੁੜੇ ਹਾਂ, ਅੰਦਰ ਗੇਟ ਦੇ ਆਉਣ ਲੱਗੇ ਸੀ ਤਾਂ ਪਿੱਛੋਂ ਉਹਨੇ ਆ ਕੇ ਗਰਦਨ ਤੇ ਹੱਥ ਮਾਰਿਆ ਤੇ ਉਹ ਖਿੱਚ ਕੇ ਲੈ ਗਿਆ। ਤੇ ਸਾਨੂੰ ਇਹੀ ਦਿਸਿਆ ਕਿ ਉਹ ਵੀ ਬਾਈਕ ਤੇ ਸੀ ਤੇ ਇੱਕੋ ਹੀ ਬੰਦਾ ਦਿਸਿਆ ਸਾਨੂੰ, ਮੂੰਹ ਬੰਨਿਆ ਹੋਇਆ ਸੀ ਉਹਨੇ।
ਤੇ ਕਿੰਨੇ ਵਿਅਕਤੀ ਸੀਗੇ ਉਹ?
ਇੱਕ ਹੀ ਸੀ।
ਇੱਕੋ ਹੀ ਸੀਗਾ?
ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਅਸੀਂ ਤਾਂ ਅਜੇ ਤਾਂ ਨਹੀਂ ਦੇਖਿਆ ਕੁਝ ਵੀ। ਹਾਂਜੀ।
ਹਾਂਜੀ।
ਤੇ ਅਸੀਂ ਤਾਂ ਕਿਉਂਕਿ ਡਿੱਗ ਹੀ ਗਏ ਹਾਂ, ਤਾਂ ਅਜੇ ਕਰਦੇ ਪਏ ਹਾਂ, ਆਪਣੇ ਸਿਰ ਦਾ ਹਾਲ ਦੇਖਦੇ ਪਏ ਹਾਂ ਕੀ ਹੋਇਆ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭੈਣ ਜੀ?
ਹਾਂਜੀ, 3, 3.5 ਤੋਲੇ ਦੀ ਸੀ ਚੇਨ ਤੇ 3.5 ਲੱਖ ਦਾ ਹੋ ਗਿਆ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਦਿੱਤਾ ਜੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਬਾਹਰ ਹਾਂਜੀ ਖੜੇ ਸੀ ਪੁਲਿਸ ਵਾਲੇ।
ਕੀ ਮੰਗ ਰੱਖਦੇ ਜਿੱਦਾਂ ਪ੍ਰਸ਼ਾਸਨ ਕੋਲੋਂ ਕੀ ਆਪਾਂ ਮੰਗ ਰੱਖਦੇ?
ਹਾਂਜੀ, ਇਹੀ ਮੰਗ ਰੱਖਦੇ ਹਾਂ ਕਿ ਸਾਨੂੰ ਮਿਲਣੀ ਚਾਹੀਦੀ ਸਾਡੀ ਚੀਜ਼, ਜਾਂ ਤਾਂ ਮਿਲੇ ਜਾਂ ਸਾਨੂੰ ਉਹਦਾ ਪੈਸਾ ਮਿਲੇ, ਤਾਂ ਜ਼ਰੂਰ ਮਿਲੇ, ਕਿਉਂਕਿ ਇਸ ਉਮਰ ਦੇ ਵਿੱਚ ਅਸੀਂ ਦੁਬਾਰਾ ਨਹੀਂ ਬਣਵਾ ਸਕਦੇ।
ਅਸੀਂ ਮਾਰਕੀਟ ਤੋਂ ਆ ਰਹੇ ਸੀ, ਮੇਰੇ ਭੂਆ ਜੀ ਨਾਲ ਸੀ, ਅਸੀਂ ਸਕੂਟਰ ਤੇ ਸੀਗੇ। ਜਦੋਂ ਹੀ ਸਾਡੀ ਕੋਠੀ ਆਈ, ਅਸੀਂ ਆਪਣੇ ਘਰ ਦੇ ਅੰਦਰ ਵੜਨ ਲੱਗੇ, ਸਕੂਟਰ ਸਲੋ ਕੀਤਾ ਹੈ। ਉਹ ਪਿੱਛੇ ਬਾਈਕ ਤੇ ਆਇਆ, ਸਿੰਗਲ ਪਰਸਨ ਸੀ, ਮੂੰਹ ਬੰਨਿਆ ਹੋਇਆ ਸੀ ਤੇ ਉਹਨੇ ਇਹਨਾਂ ਦੀ ਚੇਨ ਖਿੱਚ ਕੇ ਲੈ ਗਿਆ ਤੇ ਸਾਨੂੰ ਦੋਨਾਂ ਨੂੰ ਇੰਬੈਲੈਂਸ ਹੋ ਗਈ ਸੀ, ਦੋਨੋਂ ਹੀ ਗਿਰ ਗਏ।
ਤੇ ਜਿਹੜੀ ਬਾਈਕ ਤੁਸੀਂ ਚਲਾ ਰਹੇ ਸੀ ਜਾਂ?
ਮੈਂ ਚਲਾ ਰਹੀ ਸੀਗੀ ਜੀ, ਇਹ ਪਿੱਛੇ ਬੈਠੇ ਸੀਗੇ।
ਤੇ ਤੁਹਾਡੇ ਭੂਆ ਜੀ ਦਾ ਨਾਂ ਕੀ ਹੈ ਜੀ?
ਰੁਪਿੰਦਰ ਕੌਰ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਆ?
ਇਹ ਦਿੱਲੀ ਦੇ ਰਹਿਣ ਵਾਲੇ ਨੇ।
ਦਿੱਲੀ ਦੇ ਰਹਿਣ ਵਾਲੇ ਆ।
ਹਾਂਜੀ।
ਤੇ ਕੀ ਮਤਲਬ ਕਿ ਇਹ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਆ ਆਪਾਂ?
ਹਾਂਜੀ, ਕੀਤੀ ਹੈ ਜੀ।
ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਆਈ ਸੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭੈਣ ਜੀ ਇਹਨਾਂ ਦਾ?
3, 3.5 ਲੱਖ ਦਾ ਹੋ ਗਿਆ ਜੀ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਨੇ ਚੈਨੀ ਦੀਆਂ ਹੋ ਰਹੀਆਂ, ਲੁੱਟ ਖੋਹ ਹੋ ਰਹੀ ਆ, ਤੇ ਕੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਹਾਂ?
ਅਸੀਂ ਇਹੀ ਮੰਗਦੇ ਹਾਂ ਜੀ, ਇੱਥੇ ਆਏ ਦਿਨ ਮਾਡਲ ਟਾਊਨ ਦੇ ਵਿੱਚ ਰੋਜ਼ ਵਾਰਦਾਤਾਂ ਹੋ ਰਹੀਆਂ, ਸਾਨੂੰ ਸੇਫਟੀ ਚਾਹੀਦੀ ਹੈ। ਬਾਹਰ ਨਿਕਲਣਾ ਹੀ ਲੋਕਾਂ ਦਾ ਮੁਸ਼ਕਿਲ ਹੋ ਗਿਆ ਹੈ। ਕੁਝ ਅਸੀਂ ਪਾ ਕੇ ਨਿਕਲ ਨਹੀਂ ਸਕਦੇ, ਕੋਈ ਪਰਸ ਨਹੀਂ ਅਸੀਂ ਨਾਲ ਲੈ ਕੇ ਜਾ ਸਕਦੇ, ਕੋਈ ਮੋਬਾਈਲ ਨਹੀਂ ਲੈ ਕੇ ਜਾ ਸਕਦੇ। ਰੋਜ਼ ਦਿਹਾੜੀ ਇੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ। ਅੱਗੇ ਵੀ ਸਾਡੇ ਘਰ 'ਚ ਹੋ ਚੁੱਕੀ ਹੈ, ਸਾਡੀ ਬੇਟੀ ਦਾ ਮੋਬਾਈਲ ਖੋਇਆ ਉਹਨਾਂ ਨੇ।
ਉਧਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਆਲੇ ਦੁਆਲੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਕ ਦਰਖਾਸਤ ਮਿਲੀ ਆ ਵੀ ਕੋਈ ਖੋਹ ਹੋ ਗਈ ਆ ਮਾਡਲ ਟਾਊਨ 'ਚ, ਤੇ ਮੈਂ ਮੌਕੇ 'ਤੇ ਆਇਆ। ਮੌਕੇ 'ਤੇ ਆ ਕੇ ਦੇਖਿਆ ਵੀ ਕੈਮਰੇ ਕੂਮਰੇ ਚੈੱਕ ਕਰਦੇ ਆ, ਜੇ ਕਿਤੇ ਕੁਛ ਮੋਟਰਸਾਈਕਲ ਦਾ ਨੰਬਰ ਜਾਂ ਬੰਦੇ ਦੀ ਪਛਾਣ ਹੁੰਦੀ ਆ ਤਾਂ ਅਗਲੀ ਕਾਰਵਾਈ ਕਰਾਂਗੇ।
ਤੇ ਸਰ, ਕਿੰਨੇ ਵਿਅਕਤੀ ਸੀਗੇ?
ਇੱਕ ਵਿਅਕਤੀ ਸੀਗਾ, ਇੱਕ ਮੋਟਰਸਾਈਕਲ 'ਤੇ।
ਤੇ ਪਰਿਵਾਰਿਕ ਮੈਂਬਰਾਂ ਦੇ ਮੁਤਾਬਕ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਲਗਭਗ?
ਨਹੀਂ, ਮੈਂ ਹਜੇ ਉਹਨਾਂ ਬਾਰੇ ਵੀ ਨਹੀਂ ਕੁਝ ਵੀ ਉਹਨਾਂ ਕੋਲੋਂ ਪਤਾ ਕੀਤਾ ਵੀ ਕਿੰਨਾ ਕੁ ਸੀਗਾ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰਿਆਂ ਦੇ ਵਿੱਚ ਹਜੇ ਤੱਕ ਕੈਮਰੇ ਚੈੱਕ ਕਰਦੇ ਆ, ਕੈਮਰਿਆਂ ਦੇ ਵਿੱਚ ਆਉਂਦੇ ਆ ਤਾਂ ਕਾਰਵਾਈ ਕਰਾਂਗੇ।